ਇਹ ਤਾਂ ਪਾਪਾ ਆ, ਹੁਣ ਮੈਂ ਪਾਪਾ ਨੂੰ ਸਾਰੀ ਗੱਲ ਦੱਸ ਦਿੰਦੀ ਆ।
ਨਾ ਤੂੰ ਆਪਣੇ ਪੇ ਨੂੰ ਕਿਹੜੀ ਜ਼ਰੂਰੀ ਗੱਲਾਂ ਦੱਸਦੀ ਫਿਰਦੀ ਐ? ਹੈਂ, ਤੇਰੀਆਂ ਮੈਂ ਮਝੀਟਣੀਆਂ ਪੱਟ ਦੂੰ। ਜਾਤੀ ਪਟਾਕਾ ਪੈਂਦਾ ਨਹੀਂ, ਮੇਰੇ ਕਾਲਜੇ ਨੂੰ ਠੰਡ ਤਾਂ ਨਹੀਂ ਪੈਂਦੀ।
Meri Asli Maa ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਅਗਰ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ।
ਦੀਦੀ, ਘਰ ਕੋਈ ਹੈ ਨਹੀਂਗਾ, ਮੈਂ ਸਾਰਾ ਦੇਖ ਲਿਆ ਆ।
ਜੇ ਘਰ ਕੋਈ ਹੈ ਨਹੀਂ ਵੀ ਤੂੰ ਖੜੀ ਕਿਉਂ ਦੇਖਦੀ ਆ? ਤੂੰ ਕੰਮ ਕਰ, ਲੈ ਕੇ ਆ ਉਹਦਾ ਬੈਗ ਲੱਭ ਕੇ।
ਚੱਲ ਮੈਂ ਲੈ ਕੇ।
ਇਹਨੂੰ ਖੋਲ, ਦੇਖੀ ਜਾਂਦੀ ਆ।
ਮੈਂ ਪਰਸ ਚੋਂ ਤਾਂ ਪੈਸੇ ਕੱਢ ਲਾਂ। ਹੁਣ ਆਊ ਅੜਿੱਕੇ ਆ ਝੋਲਾ, ਹੁਣ ਚੱਲਾਂ ਅੰਦਰ ਤੇ ਸਵੇਰੇ ਝੋਲੇ ਸਮੇਤ ਜਾਊ ਇਹ ਬਾਹਰ।
ਅੱਛਾ ਰੱਖਿਆ, ਫਟਾਫਟ ਕੰਮ ਨਿਬੇੜ।
ਮੰਮੀ ਤਾਂ ਮੇਰੇ ਚਾਚੂ ਤੇ ਚੋਰੀ ਦਾ ਇਲਜ਼ਾਮ ਲਾਉਂਦੇ ਆ। ਮੈਂ ਨਹੀਂ ਆਪਣੇ ਚਾਚੂ ਤੇ ਕੋਈ ਦਾਗ ਲੱਗਣ ਦੇਣਾ। ਹੁਣ ਤਾਂ ਮੈਨੂੰ ਕੁਝ ਕਰਨਾ ਹੀ ਪਊ। ਇਹ ਤਾਂ ਪਾਪਾ ਆ, ਹੁਣ ਮੈਂ ਪਾਪਾ ਨੂੰ ਸਾਰੀ ਗੱਲ ਦੱਸ ਦਿੰਦੀ ਆ। ਪਾਪਾ।
ਹਾਂਜੀ ਪੁੱਤ।
ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨੀ ਆ।
ਦੱਸ ਪੁੱਤ, ਜ਼ਰੂਰੀ ਕਿਹੜੀ ਗੱਲ ਕਰਨੀ ਆ? ਮੈਂ ਕੰਮ ਤੇ ਜਾਣਾ, ਮੈਂ ਕੰਮ ਤੇ ਜਾਣ ਨੂੰ ਬੈਠਾ। ਬੋਲੋ।
ਹੁਣ ਤਾਂ ਮੈਨੂੰ ਕੋਈ ਹੋਰ ਹੀ ਗੱਲ ਦੱਸਣੀ ਪੈਣੀ ਆ, ਨਹੀਂ ਤਾਂ ਮੈਂ ਫਸ ਜਾਣਾ। ਮੈਂ ਨਾ ਇੱਕ ਕੰਮ ਕਰਦੀ, ਮੈਂ ਸਾਈਕਲ ਵਾਲੀ ਗੱਲ ਦੱਸ ਦਿੰਦੀ ਆ।
ਕੀ ਹੈ ਪੁੱਤ, ਬੋਲ।
ਪਾਪਾ, ਮੈਂ ਨਾ ਅੱਜ ਜਦ ਸਾਈਕਲ ਨਹੀਂ ਚਲਾਉਂਦਾ ਸੀ ਬਾਹਰ, ਉਦੋਂ ਨਾ ਮੇਰੇ ਸੱਟ ਲੱਗ ਗਈ ਸੀ, ਮੇਰੇ ਨਾ ਖੂਨ ਚੱਲਦਾ ਸੀ, ਪਤਾ ਨਹੀਂ ਉਹ ਕਿੱਦਾਂ ਠੀਕ ਹੋ ਗਿਆ।
ਹਾਂਜੀ। ਚਲੋ ਕੋਈ ਨਹੀਂ ਪੁੱਤ, ਜਦੋਂ ਸੱਟ ਲੱਗਦੀ ਹੁੰਦੀ ਆਪੇ ਠੀਕ ਹੋ ਜਾਂਦੇ ਹੁੰਦੀ ਆ। ਚੱਲ ਮੇਰਾ ਪੁੱਤ, ਠੀਕ ਆ, ਹੁਣ ਮੈਂ ਕੰਮ ਤੇ ਜਾਣਾ, ਮੈਂ ਲੇਟ ਹੋਣਾ ਆ, ਠੀਕ ਹੈ, ਓਕੇ।
ਨਾ ਤੂੰ ਆਪਣੇ ਪੇ ਨੂੰ ਕਿਹੜੀ ਜ਼ਰੂਰੀ ਗੱਲਾਂ ਦੱਸਦੀ ਫਿਰਦੀ ਐ? ਹੈਂ, ਤੇਰੀਆਂ ਮੈਂ ਮਝੀਟਣੀਆਂ ਪੱਟ ਦੂੰ। ਆਹਾ ਹਾਂ, ਜਿਹੜੀ ਤੈਨੂੰ ਸਮਝ ਨਹੀਂ ਆਂਦੀ ਕੋਈ ਗੱਲ ਦੀ। ਕੰਮ ਕੀਤਾ ਘਰ ਦਾ ਕੋਈ? ਕੀਤਾ ਕੋਈ ਘਰ ਦਾ ਕੰਮ ਤੂੰ ਕੀਤਾ?
ਨਹੀਂ ਮੰਮੀ, ਮੈਂ ਕੁਛ ਨਹੀਂ।
ਤੂੰ ਕੁਛ ਕੀਤਾ ਹੋਵੇ ਨਾ ਕੀਤਾ ਹੋਵੇ, ਮੈਂ ਤੇਰੇ ਪਾਸੇ ਸੇਕ ਦੇਣੇ ਆ। ਚੱਲ ਜਾ, ਜਾ ਕੇ ਝਾੜੂ ਚੱਕ ਲੈ ਤੇ ਨਾਲੇ ਪੋਚਾ ਲਾ ਲੈ। ਭਾਂਡੇ ਵੀ ਪਏ ਆ ਰਸੋਈ ਚ, ਉਹ ਵੀ ਮਾਂਜੇ ਹੋਣੇ ਚਾਹੀਦੇ। ਚੱਲ ਉੱਠ, ਚੱਲ।
ਰੱਬ ਪਤਾ ਨਹੀਂ ਮੈਨੂੰ ਕਿਹੜੀ ਗੱਲ ਦੀ ਸਜ਼ਾ ਦਿੰਦਾ ਜਿਹੜੀ ਮੇਰੀ ਮਾਂ ਮੇਰੇ ਨਾਲ ਨਫ਼ਰਤ ਕਰਦੀ ਆ।
ਦੇਖ ਫਰਸ਼ ਦੇ ਕਿੱਦਾਂ ਚਮਕਦਾ ਆ। ਉੱਦਾਂ ਗੱਲ ਆ, ਜਿੱਦਾਂ ਵੀ ਆ, ਕੋਠੀ ਹੈ ਬੜੀ ਸੋਹਣੀ। ਮੇਰਾ ਤਾਂ ਨਹੀਂ ਹੁਣ ਦਿਲ ਕਰਦਾ ਇੱਥੋਂ ਜਾਣ ਨੂੰ। ਹੁਣ ਇੱਕ ਗੱਲ ਆ, ਕਿਸੇ ਤਰ੍ਹਾਂ ਦਿਲਵਰ ਦਾ ਪੱਤਾ ਇੱਥੋਂ ਸਾਫ਼ ਹੋ ਜਵੇ। ਆਪਾਂ ਇੱਥੇ ਐਂਟਰੀ ਮਾਰਤੀ ਆ, ਹੁਣ ਤਾਂ ਨਹੀਂ ਜਾਣ ਨੂੰ ਦਿਲ ਕਰਦਾ, ਨਾ ਜਾਣਾ ਹੀ ਆ। ਹੁਣ ਤਾਂ ਮੈਂ ਇਹਨਾਂ ਨਾਲ ਇੱਥੇ ਹੀ ਰਹੂੰ, ਮੈਂ ਤਾਂ ਨਹੀਂ ਜਾਂਦੀ।
ਕੀ ਕਰੀ ਜਾਨੀ ਆ? ਆ ਜਾ ਹੁਣ।
ਅੱਛਾ, ਆ ਗਈ, ਆ ਗਈ।
ਪੂਜਾ, ਸਬਜ਼ੀ ਤਾਂ ਬੜੀ ਸਵਾਦ ਬਣਾਈ ਸੀ ਤੂੰ।
ਉਹ ਸਬਜ਼ੀ ਤਾਂ ਮੈਂ ਸਵਾਦ ਹੀ ਬਣਾਉਣੀ ਆ, ਮੇਰੀ ਹੋਈ ਜੀਭ ਦਾ ਸਵਾਦ ਵਿਗੜਿਆ ਹੋਇਆ ਆ। ਕੀ ਕਰਾਂ, ਜਦ ਇਹ ਘਰੋਂ ਬਾਹਰ ਨਹੀਂ ਜਾਂਦਾ ਨਾ, ਜਦ ਤੀ ਪਟਾਕਾ ਪੈਂਦਾ ਨਹੀਂ, ਮੇਰੇ ਕਾਲਜੇ ਨੂੰ ਠੰਡ ਤਾਂ ਨਹੀਂ ਪੈਂਦੀ।
ਚੱਲ ਹੁਣ ਤੂੰ ਕਰ ਤਾਂ ਦਿੱਤਾ, ਹੁਣ ਕੱਢਣ ਦਾ ਤਾਂ ਬੰਦੋਬਸਤ ਕਰ ਲਿਆ, ਹੁਣ ਜਾਊਗਾ ਹੀ। ਚੱਲ
ਜਾਊਗਾ ਤਾਂ ਸਹੀ, ਜਿਹੜੀ ਸਕੀਮ ਘੜੀ ਹੈ ਨਾ ਇਹ ਤਾਂ ਪੂਰੀ ਪੂਰੀ ਖਰੀ ਉਤਰੂਗੀ।
ਚੱਲ ਕੋਈ ਨਾ, ਹੁਣ ਤੂੰ ਸੋਚੀ ਨਾ ਜਾ, ਆਪਣੇ ਦਿਮਾਗ ਤੇ ਬੋਝ ਬਹੁਤ ਪਾਇਆ ਹੋਆ ਤੂੰ।
ਉਹ ਸੋਚਣਾ ਪੈਂਦਾ ਆ, ਬਹੁਤ ਕੁਛ ਸੋਚਣਾ ਪੈਂਦਾ ਆ।
ਚੱਲ ਆਪੇ ਹੀ ਨਿਕਲ ਜਾਣਾ। ਚੱਲ ਲਾਈਟ ਬੰਦ ਕਰ ਦੇ, ਹੁਣ ਪਈਏ, ਫੇਰ ਸਵੇਰ ਨੂੰ ਆਣਾ, ਫੇਰ ਇਹੀ ਕੁਛ ਹੋਣਾ।
ਚੱਲ ਸੋਈਏ, ਛੋਟੀ ਬੱਤੀ ਜਗਦੀ ਰਹਿਣ ਦਿੰਨੀ ਆ ਨਾ।
ਹੂੰ।
ਚੱਲ।
ਰਾਤ ਹੋ ਗਈ, ਹੁਣ ਸਾਰੇ ਸੋ ਗਏ। ਹੁਣ ਨਾ ਮੈਂ ਇੱਕ ਕੰਮ ਕਰਦੀ ਹਾਂ, ਚਾਚੂ ਦੇ ਬੈਗ 'ਚ ਪੈਸੇ ਕੱਢ ਕੇ ਮੰਮਾ ਦੇ ਬੈਗ 'ਚ ਪਾ ਦਿੰਦੀ ਹਾਂ। ਹੁਣ ਤਾਂ ਮੰਮਾ ਚਾਚੂ ਦੇ ਉੱਪਰ ਇਲਜ਼ਾਮ ਵੀ ਨਹੀਂ ਲਾ ਸਕਦੇ ਚੋਰੀ ਦਾ। ਇੱਦਾਂ ਹੀ ਕਰਦੀ ਹਾਂ ਹੁਣ ਮੈਂ। ਸ਼ੁਕਰ ਆ ਚਾਚੂ ਤਾਂ ਸੁੱਤੇ ਪਏ ਆ।
ਹੈਂ? ਲਾਈਟ ਕਿਹਨੇ ਜਗਾਤੀ ਆ? ਕੋਈ ਆਇਆ ਹੋਊਗਾ ਕਮਰੇ 'ਚ? ਹਾਏ ਰੱਬਾ, ਤਾਂ ਸੌਣ ਵੀ ਨਹੀਂ ਦਿੰਦੇ। ਨਹੀਂ ਤਾਂ ਮੇਰਾ ਸੌਣਾ ਵੀ ਭਾਰੀ ਕੀਤਾ ਪਿਆ ਆ। ਹਾਏ ਰੱਬਾ, ਹਾਏ ਹਾਏ।
ਹਾਂ, ਮੰਮੀ ਨੇ ਤਾਂ ਲੋਕ ਲਾਇਆ, ਹੁਣ ਮੈਂ ਕੀ ਕਰਾਂ? ਇੱਕ ਕੰਮ ਕਰਦੀ ਹਾਂ, ਆਪਣੇ ਨਾਲ ਹੀ ਲੈ ਜਾਂਦੀ ਹਾਂ।
ਹਾਏ, ਟਾਈਮ ਕਿੰਨਾ ਹੋ ਗਿਆ? ਇਹ 7:30 ਹੋ ਗਏ ਆ।
7:30 ਹੋ ਗਏ ਨਾ, ਜਤਿੰਦਰ ਨਹੀਂ ਹਜੇ ਤੱਕ ਆਇਆ।
ਇਹ ਭੈਣੇ, ਇਹੀ ਤਾਂ ਕਰਤੂਤਾ ਘੋਲਦਾ। ਉਦਣ ਵੀ ਇਹ 11 ਵਜੇ ਆਇਆ, ਤਾਂ ਹੀ ਮੈਂ ਤੈਨੂੰ ਕਹਿੰਦੀ ਸੀ।
ਉਹ ਅੱਗੇ ਪਿੱਛੇ ਤਾਂ ਲੇਟ ਆਵੇ, ਪਰ ਅੱਜ ਤਾਂ ਟਾਈਮ ਨਾ ਆਂਦਾ, ਸਾਰਾ ਪਲਾਨ ਚੌਪਟ ਹੋ ਜਾਣਾ ਸਾਡਾ ਤਾਂ।
ਕਿਆ ਕਰੀਏ, ਇਹੀ ਤਾਂ ਕਰਤੂਤਾ ਘੋਲਦਾ ਉਹ।
ਰੋਲਾ ਕਿੱਦਾਂ ਪਊਗਾ?
ਕੋਈ ਨਹੀਂ, ਠਹਿਰ ਜਾ, ਮੈਂ ਉਹਨੂੰ ਫੋਨ ਕਰਦੀ ਆ, ਕਰਦੀ ਉਹਨੂੰ ਫੋਨ ਯਾਰ, ਉਹਦੀ ਕਰਦੀ ਮੈਂ ਖੜਕੈਂਤੀ।
ਉਹਦੇ ਆਣ ਤੇ ਹੀ ਪੈਣਾ।
ਇਹਨੂੰ ਮੈਂ ਪੁੱਛਾਂ ਹੈ ਕਿੱਥੇ ਆ ਇਹ। ਜਾਣ ਕੇ ਨਹੀਂ ਫੋਨ ਚੱਕਦਾ। ਹੈਲੋ।
ਹੈਲੋ।
ਨਾ ਕਿੱਥੇ ਆ?
ਮੈਂ ਕੰਮ ਤੇ।
ਕਿੰਨਾ ਟਾਈਮ ਹੋ ਗਿਆ?
ਬਸ ਆਉਣ ਲੱਗਾ।
ਆ ਜਾਓ ਫਿਰ ਜਲਦੀ ਘਰ ਨੂੰ, ਕੱਲ ਮੰਗਾਉਣਾ ਹੋਵੇ ਕਿ 11 ਵੱਜ ਜਾਣ ਤੁਹਾਨੂੰ।
ਨਹੀਂ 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 ਨਹੀਂ, ਮੈਂ ਆ ਜਾਣਾ, ਟਾਈਮ ਨਾਲ ਆ ਜਾਣਾ।
ਹਾਂ।
ਕੀ ਹੋਇਆ, ਕੋਈ ਕੰਮ ਸੀਗਾ?
ਆਹੋ, ਕੰਮ ਸੀਗਾ, ਕੋਈ ਗੱਲ ਨਹੀਂ, ਆ ਕੇ ਦੱਸੂਗੀ।
ਚੱਲ ਠੀਕ ਹੈ, ਠੀਕ ਹੈ, ਮੈਂ ਆ ਜਾਣਾ ਥੋੜ੍ਹੀ ਦੇਰ 'ਚ।
ਹਾਂ, ਜਲਦੀ ਪਹੁੰਚੋ, 15 ਮਿੰਟ ਰਹਿ ਗਏ ਆ।
Okay okay.
ਪੂਜਾ, ਗੱਲ ਸੁਣ ਮੇਰੀ, ਤੂੰ ਪਤਾ ਕਿਆ ਕਰਨਾ? ਜਦ ਜਤਿੰਦਰ ਆਂਦਾ, ਤੂੰ ਜਦੇ ਹੀ ਰੋਲਾ ਪਾ ਲੈਣਾ।
ਅੱਛਾ।
ਬਸ ਇੱਕ ਵਾਰੀ ਸ਼ੁਰੂ ਕਰ ਲਈ, ਅੱਗ 'ਚ ਘੇ ਤਾਂ ਫਿਰ ਮੈਂ ਆਪੇ ਹੀ ਪਾ ਲੈਣਾ।
ਤੂੰ ਦੇਖੀ ਚੱਲ ਅੱਜ ਹੁੰਦਾ ਕੀ ਆ, ਡਰਾਮਾ ਐਦਾਂ ਦਾ ਕਰੂ ਨਾ ਮੈਂ, ਜਤਿੰਦਰ ਦਾ ਕਿਆ, ਉਹਦਾ ਪੇ ਵੀ ਬਾਹਰ ਕੱਢੂ ਆਪਣੇ ਮੁੰਡੇ ਨੂੰ।
ਬਸ ਏਦਾਂ ਹੀ ਕਰੀ ਹੁਣ।
ਅੱਜ ਏਦਾਂ ਹੀ ਹੋਊਗਾ, ਆ ਤਾਂ ਲੈਣ ਦੇ ਇਹਨੂੰ, ਤੂੰ ਦੇਖੀ ਚਲੋ ਡਰਾਮਾ ਚੱਲਦਾ ਕੀ ਆ ਫਿਰ ਅੱਜ। ਜਿੱਦਾਂ ਹੀ ਦਿਲਵਰ ਗਿਆ ਨਾ ਇਸ ਘਰ ਚੋਂ ਬਾਹਰ, ਮੈਂ ਤੈਨੂੰ ਇੱਥੇ ਹੀ ਰੱਖ ਲੂੰ, ਇੱਥੇ ਹੀ, ਤੇ ਉਹ ਦਿਲਵਰ ਵਾਲਾ ਕਮਰਾ ਨਾ ਤੇਰਾ ਹੋਊਗਾ, ਤੇਰਾ, ਦੇਖੀ ਚੱਲ ਤੂੰ।
ਇਹ ਤਾਂ ਮੈਂ ਸੋਚਦੀ ਹੋਈ ਸੀ, ਰੱਬ ਨੇ ਤਾਂ ਸਿੱਧੀਆਂ ਹੀ ਪਾਤੀਆਂ। ਹੁਣ ਤਾਂ ਨਹੀਂ ਮੈਂ ਜਾਂਦੀ ਇੱਥੋਂ, ਦਿਲਬਰ ਨਿਕਲੂਗਾ ਹੀ ਔਰ ਮੈਂ ਉਹਨੂੰ ਕੱਢਣ 'ਚ ਪੂਰਾ ਜ਼ੋਰ ਲਾ ਦੂੰ ਆਪਣਾ। ਹੁਣ ਤਾਂ ਇਸ ਘਰ ਤੇ ਮੈਂ ਫਨੀਅਰ ਨਾਗ ਵਾਂਗੂ ਕੁੰਡਲੀ ਮਾਰ ਕੇ ਬੈਠੂੰ।
5 ਮਿੰਟ ਹੀ ਹੋਣ ਚ ਨਹੀਂ ਆ ਰਹੇ। ਇਹਨੂੰ ਤਾਂ ਅੱਜ ਬਾਹਰ ਕੱਢਣਾ ਆ ਕਿਸੇ ਵੀ ਹਾਲਤ 'ਚ ਭੈਣੇ, ਅੱਜ ਬਾਹਰ ਕੱਢਣਾ ਆ ਇਹ।
ਤੇਰੇ ਨਾਲੋਂ ਜ਼ਿਆਦਾ ਕਾਹਲੀ ਮੈਨੂੰ ਆ, ਮੇਰਾ ਸਾਰਾ ਧਿਆਨ ਉੱਥੇ ਹੀ ਆ।
ਮੇਰਾ ਤਾਂ ਬਸ ਦਿਲ ਏਦਾਂ ਕਰਦਾ ਹੈ ਕਿ ਇਹਦਾ ਝੋਲਾ ਚੱਕ ਕੇ ਬਾਹਰ ਸੁੱਟ ਦਵਾਂ ਬਸ। ਕਿਹੜੀ ਘੜੀ?
ਤੂੰ ਆ ਲੈਣ ਦੇ, ਇੱਕ ਵਾਰੀ ਡਰਾਮਾ ਸ਼ੁਰੂ ਹੋ ਜਵੇ ਬਸ।
ਹਾਏ ਨਹੀਂ, 5 ਮਿੰਟ ਨਹੀਂ ਮੁੱਕਣ ਚ ਆ ਰਹੇ ਮੇਰੇ ਤਾਂ, 5 ਮਿੰਟ।
ਮੈਂ ਤੇਰੇ ਤੋਂ ਵੀ ਕਾਹਲੀ ਆ।
ਅੱਜ ਤਾਂ ਕੰਡਾ ਕੱਢਣਾ ਹੀ ਆ, ਜੋ ਮਰਜ਼ੀ ਹੋ ਜਵੇ, ਆ ਜਵੇ ਬਸ ਇੱਕ ਵਾਰ ਇਹ।
ਉਹ ਕੀ ਹੁੰਦਾ ਆ?